ਚਲੋ ਅੱਜ ਤੁਹਾਡੇ ਬਾਬਾ ਜੀ ਦੀ ਗੱਲ ਸੁਣਦੇ ਹਾਂ, ਕੀ ਬਚਨ ਕਰਦੇ ਹਨ।
ਹਾਂਜੀ, ਦੇਖਿਓ ਕਿਵੇਂ ਅੱਖਾਂ ਖੋਲ੍ਹ ਦਿੰਦੇ ਹਨ, ਉੱਠਣ ਨੂੰ ਤੇ ਦਿਲ ਨਹੀਂ ਕਰਦਾ।
ਅੱਛਾ ਜੀ, ਫਿਰ ਤੇ ਜ਼ਰੂਰ ਹੀ ਸੁਣਨਾ ਪੈਣਾ, ਸਾਡੇ ਵੀ ਕਿਤੇ ਭਾਗ ਜਾਗ ਪੈਣ।
ਹਾਂਜੀ, ਬਿਲਕੁਲ।
ਬਲਜੀਤ ਸਿੰਘ, ਮੈਂ ਹੁਣੇ ਆਇਆ।
ਕਿਉਂ, ਕੀ ਹੋਇਆ?
ਬਸ ਪਾਣੀ ਪੀ ਕੇ ਆਇਆ, ਫਿਰ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਵੇ।
ਠੀਕ ਹੈ। ਜਰਮਨ ਸਿੰਘ, ਤੁਸੀਂ ਅੰਦਰ ਨਹੀਂ ਆਏ?
ਬਸ ਦਿਲ ਹੀ ਨਹੀਂ ਕੀਤਾ।
ਕਿਉਂ? ਬਹੁਤ ਅਮੋਲਕ ਬਚਨ ਮਿਸ ਕਰ ਦਿੱਤੇ ਤੁਸੀਂ।
ਹਾਂਜੀ, ਮੈਂ ਮੱਥਾ ਟੇਕਣ ਤੋਂ ਪਹਿਲਾਂ ਹੀ ਧੰਨ ਹੋ ਗਿਆ ਸੀ।
ਉਹ ਕਿਵੇਂ?
ਜਿਸ ਬਾਬੇ ਨੂੰ ਇਹ ਪਤਾ ਹੀ ਨਹੀਂ ਕਿ ਸਿੱਖਾਂ ਦਾ ਗੁਰੂ ਸ਼ਬਦ ਹੈ, ਮੂਰਤ ਨਹੀਂ, ਉਹ ਕੀ ਸਿੱਧੇ ਰਾਹ ਪਾਏਗਾ? ਇਦਾਂ ਦੇ ਬਾਬੇ ਸਗੋਂ ਸੰਗਤ ਨੂੰ ਕੁਰਾਹੇ ਪਾ ਰਹੇ ਹਨ। ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਕਥ ਕਹਾਣੀ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਿੱਖਾਂ ਨੂੰ ਹੁਕਮ ਹੈ ਗੁਰਬਾਣੀ ਅਤੇ ਨਾਮ ਨਾਲ ਜੁੜਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ, ਜੋ ਦਸ਼ਮੇਸ਼ ਜੀ ਦਾ ਹੁਕਮ ਹੈ। ਤੁਹਾਡੇ ਬਾਬੇ ਨੇ ਤਾਂ ਗੁਰੂ ਸਾਹਿਬ ਦੇ ਪ੍ਰਕਾਸ਼ ਕੋਲ ਏਡੀ ਵੱਡੀ ਮਨ ਘੜਤ ਫੋਟੋ ਲਾਈ ਹੋਈ ਹੈ ਕਿ ਅਸੀਂ ਉਸ ਫੋਟੋ ਵਿੱਚ ਧਿਆਨ ਧਰੀਏ ਜਿਸ ਦਾ ਕੋਈ ਬੇਸ ਨਹੀਂ। ਬਲਜੀਤ ਸਿੰਘ, ਇਹੋ ਜਿਹੇ ਬਾਬੇ ਸੰਗਤ ਨੂੰ ਕੇਵਲ ਧਾਰਨਾ ਹੀ ਸੁਣਾ ਸਕਦੇ ਹਨ, ਸ਼ਬਦ ਨਾਲ ਨਹੀਂ ਜੋੜ ਸਕਦੇ। ਜਿਸ ਨੂੰ ਆਪ ਗੁਰਬਾਣੀ ਸਮਝ ਨਹੀਂ ਆਈ, ਉਹ ਕਿਸੇ ਨੂੰ ਕੀ ਸਮਝਾਏਗਾ? ਗੁਰਸਿੱਖ ਨੂੰ ਹਮੇਸ਼ਾ ਸੁਚੇਤ ਰਹਿਣਾ ਚਾਹੀਦਾ ਹੈ ਤਾਂ ਜੋ ਕੋਈ ਸਾਨੂੰ ਗੁਰਬਾਣੀ ਤੋਂ ਨਾ ਤੋੜ ਸਕੇ।